ਸਵਾਗਤ ਹੈ ਜੀ ਉਮੀਦ ਆ ਸਾਰੇ ਠੀਕ ਠਾਕ ਹੋਵੋਗੇ।
ਸਾਰਿਆਂ ਦਾ ਸਵਾਗਤ ਹੈ ਜੀ ਆਪਣੇ YouTube channel ਤੇ Facebook page ਤੇ।
ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰ ਤੁਹਾਡੇ ਕੋਲੇ ਨਵੀਂ ਮਸ਼ੀਨ ਲੈ ਕੇ ਆਏ ਆ ਜੀ, ਗੁਰਬਾਜ।
ਅੱਜ ਆਪਾਂ ਤਲਵੰਡੀ ਸਾਬੋ ਟਰੈਕਟਰ ਮੰਡੀ 'ਚ ਖੜੇ ਸੀ ਤੇ ਗੁਰਬਾਜ ਵਾਲੇ ਆਪਣੀ ਜਿਹੜੀ repper ਆ ਉਹ ਲੈ ਕੇ ਆਏ ਸੀ ਨਵਾਂ, ਤੇ ਕਰਦੇ ਗੱਲਬਾਤ ਵੀ ਕੀ ਖਾਸੀਅਤ ਹੈ ਇਸ repper ਦੇ ਵਿੱਚ।
ਕਰਾਉਂਦੇ ਆ ਜੀ ਬਾਈ ਨਾਲ ਗੱਲਬਾਤ ਜੀ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਇੱਧਰਲੇ ਪਾਸੇ।
ਇੱਧਰ ਆ ਜਾਓ ਜੀ। ਤੇ
ਹਾਂਜੀ, ਇਹਦੇ ਬਾਰੇ ਦਿਓ ਜੀ ਜਾਣਕਾਰੀ ਜੀ।
ਹਾਂਜੀ, ਇਹਦਾ ਜੋ ਕਟਰ ਵਾਲ ਹੈਗਾ 7.5 ਫੁੱਟ 15 ਫਿੰਗਰਾਂ ਜੀ।
ਹਾਂਜੀ, 15 ਫਿੰਗਰਾਂ, 7 ਫੁੱਟ ਕੱਟ ਹੈ।
ਜੀ 7.5 ਫੁੱਟ ਤੱਕ।
ਹਾਂ, ਪੰਜ ਪਾਈਪਾਂ ਵਾਲੀ ਰੀਲ,
ਠੀਕ ਹੈ ਜੀ।
ਠੀਕ ਹੈ ਜੀ,
ਤੇ ਅੱਛਾ ਜੀ,
ਪਲੇਟ ਬਾਡੀ 5 mm, ਬਲੋਰ ਲੱਗਿਆ ਹੋਇਆ ਹੈ।
ਠੀਕ ਹੈ ਜੀ,
ਜਿਵੇਂ ਹੋਰ ਵੀ ਕੰਪਨੀਆਂ ਨਹੀਂ ਦੇ ਰਹੀਆਂ, ਬਲੋਰ ਦੀ ਡਰਾਈਵਰ ਤੇ
ਠੀਕ ਹੈ ਜੀ,
ਠੀਕ ਹੈ ਜੀ।
ਗਰਦਾ ਨਹੀਂ ਪੈਂਦਾ ਇਹਦਾ।
ਇਹ ਡਰਾਈਵਰ ਦੇ ਕਰਦਾ ਨਹੀਂ ਆਉਂਦਾ ਜੀ, ਦੇਖ।
ਠੀਕ ਹੈ ਜੀ।
ਹਾਂ, ਜੋ ਇਹਦਾ ਡਰਮ ਹੈਗਾ 56 ਇੰਚ,
ਬਲੋਰ ਆ ਗਿਆ ਪਹਿਲੇ ਨੰਬਰ ਤੇ। ਠੀਕ ਹੈ ਜੀ। ਹਾਂਜੀ, ਠੀਕ ਹੈ, 56
ਠੀਕ ਹੈ ਜੀ।
ਡਬਲ ਡਬਲ ਬਲੇਟ ਹੈਗੇ,
ਇੰਚ ਦਾ ਜਿਹੜਾ। ਠੀਕ ਹੈ ਜੀ।
ਦੇਖ ਸਕਦੇ ਹੋ ਜੀ,
288 ਕੁੱਲ ਬਲੇਟ।
ਤੇ ਕਿੰਨੇ ਮਿੰਟਾਂ 'ਚ ਟਰਾਲੀ ਦਾ ਰਿਕਾਰਡ ਹੈ ਜੀ?
ਟਰਾਲੀ ਬਲੇਟਾਂ ਦੀ ਇਹ 14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ।
ਜਿਹੜਾ ਟਰਾਲੀ ਦਾ ਰਿਕਾਰਡ ਹੈ ਜੀ 14 ਤੋਂ ਲੈ ਕੇ 17 ਮਿੰਟਾਂ ਦਾ ਹੈ।
14 ਮਿੰਟਾਂ ਤੋਂ ਲੈ ਕੇ 17 ਮਿੰਟਾਂ ਤੱਕ। ਬਾਕੀ ਕਸਟਮਰ ਦਾ ਨੰਬਰ, ਕੇਅਰ ਦਾ ਨੰਬਰ ਆ ਤੁਸੀਂ ਨੋਟ ਕਰ ਲਿਆ ਜੇ।
ਆਹ ਦੇਖ ਸਕਦੇ ਹੋ ਜੀ, ਡਬਲ ਬਲੇਟ ਹੈ ਜੀ, ਦੋ ਨਗਾਂ ਨਾਲ ਦੋ ਬਲੇਟ ਹੀ ਖੁੱਲਦੇ ਜੀ।
ਤੇ ਦੋ ਬਲੇਟ ਆ ਜਿਹੜੇ ਇਕੱਠੇ ਖੁੱਲਦੇ ਆ, ਠੀਕ ਹੈ ਜੀ। ਤੇ 9 ਦੂਣੀ 18 ਬਲੇਟ ਇੱਕ ਲਾਈਨ ਦੇ ਨੇ, 16 ਫੱਟੀਆਂ ਨੇ।
18 ਬਲੇਟ ਹੈ ਜੀ, 16 ਫੱਟੀਆਂ ਜੀ।
ਤੇ ਜੇ ਗੱਲ ਕਰੀਏ ਗੇਅਰ ਬਰਾਬਰ ਦਾ ਜੀ,
ਹਾਂਜੀ, 16 ਫੱਟੀਆਂ, ਗੇਅਰ ਬਰਾਬਰ ਜੀ,
ਗੇਅਰ ਜੀ ਗੇਅਰ ਬਰਾਬਰ ਦਾ ਜੀ।
ਗੇਅਰ ਬਰਾਬਰ ਦਾ, ਤੁਸੀਂ ਪੁਲੀਆਂ ਤੋਂ ਐਡਜਸਟਮੈਂਟ ਕਰਨੀ ਹੈ, ਬਾਕੀ ਕੰਪਨੀ ਇੱਕ ਵਾਰੀ ਕਰਕੇ ਦਿੰਦੀ ਹੈ ਜੀ।
ਤੇ ਟਾਇਰ ਹੈ ਜੀ 59 11 ਵਾਲੇ,
ਤੇ 59 11 ਵਾਲੇ ਟਾਇਰ ਆ ਗਏ ਜੀ।
6 50 20।
6 50 20 ਜੀ, ਰਿੰਬ ਰੁੰਬ ਪੂਰੇ ਹੈਵੀ ਹੈ ਜੀ, ਹਨਾ।
ਤੇ ਜੇ ਬੈਕ ਸਾਈਡ ਆ ਲੌਕ ਖੋਲੀ, ਲੌਕ ਖੋਲਿਆ ਜੀ, ਤੇ
ਹਾਂਜੀ,
ਇੱਧਰ ਦੇ ਇਹ ਬਾਰੀਆਂ ਖੁੱਲਣ
ਆਪਣੇ ਬਾਰੀਆਂ ਖੁੱਲਣ ਵਾਲੀਆਂ ਜੀ, ਹਨਾ, ਬਾਰੀਆਂ
ਹਾਂ, ਬਾਰੀਆਂ ਖੁੱਲਦੀਆਂ ਜੀ,
ਵਾਲੀਆਂ ਨੇ, ਦੇਖ
ਖੁੱਲਣ ਵਾਲੀਆਂ।
ਜੋ ਪੱਖਿਆਂ ਦੀਆਂ ਢੱਕਣ ਬਾਰੀ
ਸਕਦੇ ਹੋ ਜੀ।
ਹਾਂਜੀ।
ਠੀਕ ਹੈ ਜੀ।
ਲਾ ਲਓ।
ਤੇ ਇਹਦਾ ਕੀ ਰੇਟ ਹੈ ਜੀ ਨਵੀਂ ਦਾ?
ਇਹਦਾ ਡਿਮਾਂਡ ਕੀ ਹੈ ਜੀ?
ਇਹ 3,40,000 ਹੈ ਜੀ ਡਿਮਾਂਡ।
3,40,000 ਰੁਪਿਆ ਜਿਹੜੀ
40,000 ਰੁਪਇਆ ਡਿਮਾਂਡ ਹੈ ਜੀ, ਦੇਖ ਸਕਦੇ ਹੋ।
ਜੋ
ਕੰਪਨੀ ਦੇ ਰਹੀ ਹੈ।
ਪਲੇਟ ਬਾਡੀ ਹੈ ਜੀ ਸਾਰੀ,
ਇਹਦੇ ਆਹ ਲੱਗਿਆ ਹੋਇਆ ਹੈਗਾ ਸੈਂਸਰ, ਜੋ
ਹਾਂਜੀ,
ਸੈਂਸਰ ਲੱਗਿਆ ਜੀ ਇੱਧਰ।
ਢੱਕਣ ਖੁੱਲਦਾ ਇਸ ਤਰ੍ਹਾਂ ਜੀ, ਹਾਰਨ ਦਿੰਦਾ ਹੈ, ਖੁੱਲਦਾ ਹੈਗਾ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਡਰਾਈਵਰ ਨੂੰ ਨਾਲ ਦੇ ਨਾਲ ਪਤਾ ਲੱਗ ਜਾਂਦਾ ਹੈਗਾ।
ਇਹ ਜੀ ਲੱਗਿਆ ਬਾਈ ਕਹਿੰਦਾ ਸੈਂਸਰ ਲੱਗਿਆ ਜੀ, ਦੇਖ ਸਕਦੇ ਹੋ।
ਤੇ
ਇਹ ਜਦੋਂ ਇਹ ਖੁੱਲਦਾ ਜੀ ਉਦੋਂ ਹਾਰਨ ਵੱਜਦਾ ਜੀ।
ਬਾਕੀ ਜੀ ਜੇ ਗੱਲ ਕਰੀਏ ਆਪਾਂ,
ਬਾਕੀ ਤੁਹਾਨੂੰ ਗੱਲ ਕਰੀਏ, ਸਾਰੀ ਪਲੇਟ ਬਾਡੀ ਹੈ ਜੀ।
ਤੇ ਕੋਈ ਵੀ ਜਿਹੜਾ ਪੀਸ ਆ ਉਹ ਕੱਲਾ ਵੀ ਮਿਲ ਕੇ ਚੇਂਜ ਹੋ ਸਕਦਾ ਜੀ, ਹਨਾ।
ਕੋਈ ਵੀ ਪੀਸ ਹੈ ਕੱਲਾ ਲਾ ਲਓ, ਇਕੱਲੀ
ਹਾਂਜੀ,
ਜੇ ਗੱਲ ਕਰੀਏ ਇਕੱਲੇ ਇਕੱਲੇ ਜਿਹੜੀ ਚੀਜ਼ ਖੁੱਲ
ਚੀਜ਼ ਬਦਲੀ ਜਾਊ ਜੀ, ਕੱਲੀ
ਹਾਂ, ਖਾਲੀ
ਕੇ ਚੇਂਜ ਹੋ ਜਾਏਗੀ,
ਕੱਲੀ ਚੀਜ਼।
ਖਾਲੀ ਖੁੱਲ ਕੇ।
ਤੇ ਕਿਉਂਕਿ ਕੋਈ ਵੈਲਡਿੰਗ ਨਹੀਂ ਲੱਗਾ ਹੋਇਆ, ਹਨਾ।
ਤੇ ਬਾਕੀ ਫਿਰ ਇਹਦਾ ਤੁਹਾਨੂੰ ਪਤਾ ਆ ਵੀ ਤੁਹਾਨੂੰ ਦੁਬਾਰੇ ਦੱਸ ਦਿੰਦੇ ਹੋ ਵੀ ਪਲੇਟ
ਕਿੰਨੇ mm ਦੀ ਸ਼ੀਟ ਆਖੀ ਹੈ ਤੁਸੀਂ?
5 mm।
5 mm ਦੀ ਜਿਹੜੀ ਸ਼ੀਟ ਦੀ ਸਾਰੀ ਬਣੀ ਹੋਈ ਆ ਤੇ ਪਲੇਟ ਬਾਡੀ ਦੀ, ਹਨਾ।
ਬਾਦਲ ਨੇ ਸੌਖੇ ਹੈ ਜੀ। 5 mm ਦੀ ਸਾਰੀ ਬਣੀ ਹੋਈ ਹੈ ਜੀ, ਹੈਵੀ ਰਿੰਬ ਹੈਵੀ ਹੈ ਜੀ, ਹਨਾ।
ਆ ਦੇਖ ਸਕਦੇ ਪੂਰੀ ਹੈਵੀ ਆ, ਪੂਰੀ ਹੈਵੀ
ਹਾਂਜੀ, ਹੈਵੀ
20
ਆ ਮਸ਼ੀਨ।
ਡਿਊਟੀ।
kg ਦੇ ਟਾਇਰ ਹੈ ਜੀ, ਦੇਖ ਸਕਦੇ ਹੋ ਜੀ।
ਤੇ ਗੁਰਬਾਜ ਦੀ ਜਿਹੜਾ 7.5 ਫੁੱਟ ਗਟਰ ਆ ਤੇ 56 ਇੰਚੀ ਮਗਰ
7 19 ਟਾਇਰ ਹੈਗੇ, ਬੇਸ਼ੱਕ ਤੁਸੀਂ ਪਹਿਲਾਂ ਵਾਲਾ ਵੀ 7 19 ਪਾ ਸਕਦੇ ਹੋ ਗੋਲ ਟਾਇਰ।
ਠੀਕ ਹੈ ਜੀ।
ਥ੍ਰੈਸ਼ਰ ਹੈ।
ਹਾਂ, ਇਹ ਵੀ ਪਾ ਸਕਦੇ ਹਾਂ ਆਪਾਂ, ਇਸੇ ਰਿੰਬ 'ਚ ਹੀ ਪੈ ਜਾਂਦਾ ਉਹ ਟਾਇਰ ਵੀ।
7 19, ਠੀਕ ਹੈ ਜੀ।
ਹਾਂ।
ਠੀਕ ਹੈ ਜੀ।
19 ਟਾਇਰ ਹੈ ਜੀ, ਦੇਖ ਸਕਦੇ ਹੋ।
ਤੇ ਜੇ ਗੱਲ ਕਰੀਏ ਬਾਕੀ ਰਿਕਾਰਡ ਹੈਗਾ 14 ਤੋਂ ਲੈ ਕੇ 17 ਮਿੰਟਾਂ ਦੇ ਵਿੱਚ ਜਿਹੜੀ ਟਰਾਲੀ ਭਰਦੀ।
ਗੱਲ ਕਰੀਏ ਰਿਕਾਰਡ ਤੁਹਾਨੂੰ ਦੱਸਿਆ ਜੀ, 14 ਤੋਂ ਲੈ ਕੇ 17 ਮਿੰਟਾਂ ਤੱਕ ਦਾ ਰਿਕਾਰਡ ਹੈ ਜੀ।
ਬਾਕੀ ਸਫਾਈ ਵਗੈਰਾ ਪੂਰੀ ਹੈ ਜੀ ਮਸ਼ੀਨ ਦੀ, ਕਟਿੰਗ ਪੂਰੀ ਹੈ ਜੀ।
ਸਫਾਈ ਸਫੂਈ ਥੱਲੇ ਜੀ
ਹਾਂਜੀ, ਪੂਰੀ ਕਟਰ ਵਾਲ ਦੀ ਪੂਰੀ ਸਫਾਈ,
ਪੂਰੀ, ਕਟਰਬਾਲ ਦੀ ਪੂਰੀ ਸਫਾਈ ਹੈ ਜੀ।
ਠੀਕ ਹੈ ਜੀ, ਕਟਰ ਬਾਰ ਦੀ ਪੂਰੀ ਸਫਾਈ ਆ। ਤੇ ਇੱਕ ਆਪਣੀ ਜਿਹੜੀ ਡੀਲਰਸ਼ਿਪ ਆ ਉਹ ਕਿੱਥੇ ਕਿੱਥੇ ਹੈ ਜੀ ਆਪਣੀ ਦੁਕਾਨ, ਸ਼ਾਪ?
ਇੱਕ ਨੰਬਰ ਸਫਾਈ ਹੈਗੀ। ਦਮਦਮਾ ਸਾਹਿਬ, ਤਲਵੰਡੀ ਸਾਬੋ,
ਠੀਕ ਹੈ ਜੀ।
ਠੀਕ ਹੈ ਜੀ, ਠੀਕ
ਰਾਮਬਾਗ,
ਅੱਛਾ ਜੀ।
ਹੈ ਜੀ।
ਉੱਥੇ ਰਾਮਬਾਗ ਦੇ ਨਜ਼ਦੀਕ ਦੁਕਾਨ
ਤੇ ਮੋਬਾਈਲ ਨੰਬਰ?
ਬਾਗ ਦੇ ਕੋਲੇ ਜੀ ਡੀਲਰਸ਼ਿਪ ਆ
ਹੈ।
ਠੀਕ ਹੈ ਜੀ, ਮੋਬਾਈਲ ਨੰਬਰ ਦੱਸ ਦਿਓ ਜੀ ਇੱਕ।
ਬਾਈਆਂ ਦੀ।
75892 00616,
ਠੀਕ ਹੈ ਜੀ, ਠੀਕ ਹੈ ਜੀ।
ਦੁਬਾਰੇ ਫੇਰ ਬੋਲ ਦਿਓ ਜੀ।
ਬਾਕੀ ਹਾਂਜੀ,
75892 00616।
ਠੀਕ ਹੈ ਜੀ।
ਠੀਕ ਹੈ ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ ਜੀ।
ਬਾਕੀ ਆ ਗਿਆ ਕਸਟਮਰ ਕੇਅਰ ਨੰਬਰ ਜੀ, ਜੇ ਕਿਸੇ ਨੇ ਵੱਧ ਜਾਣਕਾਰੀ ਚਾਹੀਦੀ ਕੰਪਨੀ ਚੋਂ ਸਿੱਧਾ ਜਿਹੜੀ ਜਾਣਕਾਰੀ ਮਿਲ ਜੇਗੀ, ਹਨਾ।
ਡੀਲਰਸ਼ਿਪ ਹੈ ਇਹਨਾਂ ਦੀ ਤਲਵੰਡੀ ਸਾਬੋ ਰਾਮਬਾਗ ਦੇ ਕੋਲੇ ਜੀ। ਤੇ ਉੱਥੇ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਨਵੀਂ ਮਸ਼ੀਨ ਲੈਣੀ ਹੈ ਜੀ।
ਤੇ ਉਤਲੇ ਬੰਨੇ ਤੁਹਾਨੂੰ ਦਿਖਾ ਦਿੰਦੇ ਆ ਗੁਰਬਾਜ ਦਾ ਥ੍ਰੈਸ਼ਰ ਦੇਖ ਸਕਦੇ।
ਤੇ ਬਾਕੀ ਸਿਰੇ ਮੌਕੇ ਤੇ ਵੀ ਮਾਨਤਾਨ ਹੋ ਜੂਗਾ ਜੀ?
ਹਾਂਜੀ ਹਾਂਜੀ, ਮੌਕੇ ਤੇ ਜੋ ਹੈਗਾ ਜੀ ਕੰਪਨੀ ਵੱਲੋਂ ਡਿਸਕਾਊਂਟ ਹੈਗਾ ਜੀ, ਉਹ
ਤੇ ਥੱਲੇ ਇੱਕ ਬਾਸਕਟ ਦਿੱਤੀ ਗਈ ਆ।
ਹਾਂਜੀ ਹਾਂਜੀ।
ਦਿੱਤਾ ਜਾਊਗਾ ਜੀ।
ਉਸ ਤੋਂ ਇਲਾਵਾ ਜਿਹੜਾ ਇਹਨਾਂ ਦਾ ਕੰਪਿਊਟਰ ਕਿਰਾਇਆ ਵੀ ਆਇਆ।
ਬਾਕੀ ਸਿਰੇ ਬਾਈ ਕਹਿੰਦਾ ਕਿਹੜਾ ਕੰਪਨੀ ਵੱਲੋਂ ਮੌਕੇ ਤੇ ਉਹ ਹੈ, ਤੇ ਲੋਨ ਵਗੈਰਾ ਵੀ ਕਰ ਦਿੰਦੇ ਹੋਣਗੇ ਜੀ ਲੋਨ ਵੀ ਬਾਈ ਕਹਿੰਦਾ ਜੀ ਕਰਦੇ ਹੈਗੇ, ਕੰਪਨੀ ਲੋਨ ਕਰਕੇ
ਹਾਂਜੀ, ਲੋਨ ਵੀ ਹੁੰਦਾ ਜੀ।
ਤੇ
ਹਾਂ, ਲੋਨ ਬੈਂਕ
ਦਿੰਦੀ ਹੈ ਜੀ।
ਕੰਪਿਊਟਰ ਕਿਰਾਇਆ ਜੀ।
ਰਾਹੀਂ ਹੁੰਦਾ ਹੈਗਾ ਨਾਲੋਂ ਨਾਲ।
ਤੇ ਇਹ ਕੰਪਿਊਟਰ ਕਰਾਇਆ ਹੋਏ ਬਾਰੇ ਵੀ ਦੱਸਿਓ ਜੀ।
ਹਾਂਜੀ, ਕੰਪਿਊਟਰ ਕਰਾ 7 ਫੁੱਟ ਜੀ,
ਹੈਲੋ। ਠੀਕ ਹੈ ਜੀ,
ਠੀਕ ਹੈ ਜੀ,
ਵਧੀਆ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ, ਬਾਲ ਨਾਲ ਹੈਗਾ।
ਠੀਕ ਹੈ ਜੀ।
ਠੀਕ ਹੈ ਜੀ।
ਜੋ ਆ ਲੱਗਿਆ ਹੋਇਆ ਬਾਲ ਇੱਥੇ
ਹਾਂਜੀ ਹਾਂਜੀ,
ਹਾਂਜੀ ਹਾਂਜੀ,
ਵਿੱਚ ਡਿਸਟ੍ਰੀਬਿਊਟਰ ਦੇ ਬਾਲ ਨਹੀਂ ਦਿੰਦੇ, ਇਹਦੇ ਨਾਲ ਲੱਗਿਆ ਹੋਇਆ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਇਹਦੇ ਨਾਲ ਲੱਗਿਆ ਜੀ।
ਹਾਂ, ਤੇ 7 ਵੀ ਮਿਲ ਜੂ, 8 ਮਿਲ ਜੂ, 9 ਮਿਲ ਜੂ।
ਤੇ 7 ਫੁੱਟ ਇਹਦੇ ਜਿਹੜੀ ਬਕਟ ਹੈ।
ਠੀਕ ਹੈ ਜੀ।
ਠੀਕ ਹੈ ਜੀ,
ਹਾਂ, ਵਧੀਆ ਟਾਇਰ ਹੈ, ਵਧੀਆ ਟਾਇਰ ਹੈ ਗੁੱਡੀਅਰ ਕੰਪਨੀ ਦੇ।
ਟਾਇਰ ਆ ਗਏ ਜੀ। ਠੀਕ ਹੈ ਜੀ।
ਠੀਕ ਹੈ ਜੀ।
ਹਾਂ, ਜੋ ਮਗਰ ਹੈਗਾ ਗਾ ਟੌਪ ਤਕਨੀਕ ਹੈਗੀ।
ਤੇ ਵਾਈਬ੍ਰੇਸ਼ਨ ਵਗੈਰਾ ਤਾਂ ਨਹੀਂ ਦਿੰਦਾ ਜੀ? ਵਾਈਬ੍ਰੇਸ਼ਨ ਤਾਂ ਨਹੀਂ?
ਵਾਈਬ੍ਰੇਸ਼ਨ
ਹਾਂ, ਵਾਈਬ੍ਰੇਸ਼ਨ ਬਿਲਕੁਲ ਜਮਾ ਸਹੀ ਹੈ, ਇੱਕ ਨੰਬਰ ਚੱਲਦਾ ਟੌਪ।
ਠੀਕ ਹੈ ਜੀ।
ਇੱਕ ਨੰਬਰ ਚੱਲਦਾ ਜੀ ਟੌਪ।
ਤੇ ਜੇ ਗੱਲ ਕਰੀਏ ਇਹਦਾ ਪ੍ਰਾਈਸ ਕੀ ਹੈ ਜੀ?
ਪ੍ਰਾਈਜ਼ ਆ 3 ਲੱਖ 2,40,000 ਜੀ ਅੱਜ ਦੀ
2,40,000
2,40,000 ਨਵੇਂ ਦਾ ਪ੍ਰਾਈਸ ਹੈ।
ਘੜੀ ਜੀ।
ਹੈ ਜੀ ਅੱਜ ਦੀ ਘੜੀ। ਤੇ ਇਹਦੇ ਸਿਸਟਮ ਕਿਹੜਾ ਜੀ ਫਿਰ?
ਤੇ
ਸਿਸਟਮ TND ਜੋ ਗੁਰਬਾਜ ਦੇ ਨਾਮ ਤੇ ਚੱਲ ਰਿਹਾ, TND ਦਾ ਲੱਗ ਰਿਹਾ ਜੀ।
ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ।
ਹਾਂ, ਗਰੰਟੀ ਵਾਰੰਟੀ ਹੈਗੀ ਹੈ ਜੀ, ਇੱਕ ਸੀਜ਼ਨ ਦੀ ਫੁੱਲ ਗਰੰਟੀ ਹੈ ਜੀ।
ਉਹਦੀ ਗਾਰੰਟੀ ਵਾਰੰਟੀ ਹੁੰਦੀ ਹੋਊ ਜੀ ਕੋਈ?
ਠੀਕ ਹੈ ਜੀ।
ਅੱਛਾ ਜੀ, ਉਹਦੀ ਇਹਦੀ ਲਾ ਲਓ ਜਿਹੜਾ ਸਿਸਟਮ ਹੈ ਜੀ।
ਹਾਂ, ਸਿਸਟਮ ਦੀ ਹੋਈ, ਬਕਟ ਦੀ ਹੋਈ, ਜੋ ਵੀ ਕਿਸੇ ਚੀਜ਼ ਦੀ ਹੈਗੀ ਹੈ ਜੀ,
ਹਾਂਜੀ।
ਠੀਕ ਹੈ ਜੀ, ਠੀਕ ਹੈ।
ਤੇ
ਇੱਕ ਸੀਜ਼ਨ ਦੀ ਫੁੱਲ ਗਰੰਟੀ ਹੈ ਜੀ।
ਇੱਕ ਸੀਜ਼ਨ ਦੀ ਫੁੱਲ ਗਾਰੰਟੀ ਹੈ।
ਬਾਕੀ ਜੇ ਗੱਲ ਕਰੀਏ ਜੀ ਆਪਾਂ,
ਤੇ ਇਹ ਤੇ ਸਬਸਿਡੀ ਵਗੈਰਾ ਕੋਈ ਹੈਗੀ ਹੈ ਕਿ ਨਾ ਜੀ?
ਸਬਸਿਡੀ ਮਾਨਤਾ ਪ੍ਰਾਪਤ ਹੈ ਜੀ।
ਠੀਕ ਹੈ ਜੀ।
ਅੱਛਾ ਜੀ,
ਜੋ ਵੀ ਸਰਕਾਰ ਵੱਲੋਂ ਮਿਲਦੀ ਹੈ ਸਬਸਿਡੀ, ਕੋਈ ਵੀ ਚੀਜ਼ ਹੈ, ਸੁਪਰ
ਹਾਂਜੀ
ਠੀਕ ਹੈ ਜੀ।
ਸੀਡਰ ਹੈ, ਰੂਟਾਵੇਟਰ, ਰੀਪਰ, ਕੰਪਿਊਟਰ
ਹਾਂਜੀ
ਹਾਂਜੀ ਹਾਂਜੀ
ਕਿਰਾਇਆ,
ਹਾਂਜੀ,
ਹਾਂਜੀ,
ਹਰ ਇੱਕ ਚੀਜ਼ ਤੇ ਸਬਸਿਡੀ ਮਿਲਦੀ ਹੈ,
ਠੀਕ ਹੈ ਜੀ।
ਠੀਕ ਹੈ ਜੀ,
ਤੇ
ਕੰਪਨੀ ਮਾਨਤਾ ਪ੍ਰਾਪਤ ਹੈਗੀ।
ਠੀਕ ਹੈ।
ਮੰਨ ਕੇ ਚੱਲੋ ਆਪਾਂ ਨੂੰ ਰੀਪਰ ਦੇ ਉੱਤੇ ਵੀ ਸਬਸਿਡੀ ਮਿਲ ਸਕਦੀ ਹੈ ਜੇ
ਪਰ ਤੇ ਵੀ ਸਬਸਿਡੀ
ਹਾਂ, ਜੇ ਸਰਕਾਰ,
ਜਿੰਨੀ ਵੀ ਦੇਵੇਗੀ ਸਰਕਾਰ।
ਜੇ ਸਰਕਾਰ ਦਿੰਦੀ ਹੈ ਤਾਂ ਕਰਾ ਕੇ ਵੀ ਲਾ ਲਓ,
ਹਾਂ ਸਰਕਾਰ ਦਿੰਦੀ ਹੈ ਤਾਂ ਸਬਸਿਡੀ ਮਿਲੂਗੀ।
ਠੀਕ ਹੈ ਜੀ।
ਮਿਲੂ ਜੀ ਸਭ ਕਾਸੇ ਤੇ।
ਤੇ ਬਾਕੀ ਜੇ ਆਪਾਂ ਇਹਦੀ ਗੱਲ ਕਰੀਏ ਜੀ, ਇਹ 10 ਫੁੱਟ ਦੇ ਕਟਰ 'ਚ ਤੁਸੀਂ ਆਂਦੇ ਜੀ
ਸਿਸਟਮ ਵੀ ਤੁਹਾਨੂੰ ਬਾਈ
ਹਾਂ, 9 ਚ ਵੀ ਹੁੰਦਾ, 10 ਚ ਵੀ ਹੁੰਦਾ।
9 ਚ ਬਕਟ ਆ ਗਈ ਹੈ ਨਾ, 10 ਚ ਆ ਗਈ, ਤੇ ਇਹ 7 ਦੀ ਆ ਮੌਕੇ ਤੇ।
ਹਾਂ ਹਾਂ, ਇਹ 7 ਦੀ ਹੈ,
ਇਹ 7 ਦਾ ਮੌਕੇ ਤੇ।
ਤੇ ਠੀਕ ਹੈ ਜੀ,
ਵਾਧੀ ਘਟਦੀ ਹੈਗੀ 9 ਵਾਲੀ ਇਸ ਤਰ੍ਹਾਂ।
ਠੀਕ ਹੈ ਜੀ।
ਹਾਂ, ਐਡਜਸਟੇਬਲ ਹੋ ਜਾਂਦੀ ਹੈਗੀ, ਜੈਕ ਲੱਗੇ ਹੋਏ ਉਹਦੇ।
ਐਡਜਸਟੇਬਲ ਹੋ ਜਾਂਦੀ ਹੈ ਜੀ, ਉਹ ਜੈਕ ਲੱਗੇ ਹੋਏ ਯਾਨੀ ਕਿ ਐਡਜਸਟੇਬਲ ਹੋ ਜਾਂਦੀ ਆ।
ਤੇ ਜੀ 9 ਵਾਲੇ ਤੇ ਵਾਧਾ ਘਟਦਾ ਜੀ ਉਹ, ਤੇ ਉਹਨਾਂ ਦੀ ਡਿਮਾਂਡ ਵੱਧ ਹੋਊਗੀ ਜੀ।
ਤੇ ਆ ਆਪਣੀ ਅਗਲੇ ਬੰਨੇ ਮਸ਼ੀਨ ਆ ਗਈ।
ਹਾਂਜੀ,
ਇਹ ਤੇ ਜੋ ਜੇ ਕਿਵੇਂ ਅਗਲੇ ਨੇ ਵੱਡਾ ਛੋਟਾ ਲੈਣਾ ਜੀ, ਉਹਦੇ ਹਿਸਾਬ ਨਾਲ ਹੋਊ ਡਿਮਾਂਡ।
ਹਾਂ ਹਾਂ, ਰੇਟ ਉਹਦੇ ਹਿਸਾਬ ਨਾਲ ਜੀ,
ਰੇਟ ਉਹਦੇ ਹਿਸਾਬ ਨਾਲ ਹੈ ਜੀ।
ਠੀਕ ਹੈ ਜੀ। ਬਾਕੀ ਦਾਣੇ ਵਗੈਰਾ ਮਸ਼ੀਨ ਪੂਰੇ ਸਾਫ਼ ਕੱਢਦੀ ਹੈ ਜੀ ਆਪਣੀ?
ਉਹਨਾਂ ਦੇ ਰੇਟ ਜ਼ਿਆਦਾ ਪੈ ਜਾਂਦੇ ਹੈਂ।
ਦਾਣੇ ਜੀ, ਦਾਣੇ ਜਿਹੜੇ ਝਾੜਨਾ ਇੱਕ ਨੰਬਰ ਕੁਆਲਿਟੀ ਦਿੰਦੇ ਆ ਜਿਹੜੀ ਗੱਲ ਹੈ।
ਦਾਣੇ ਬਿਲਕੁਲ ਸਾਫ਼ ਫਸਟ।
ਤੇ ਮਿਲਦੇ ਆ ਕਿਸੇ ਹੋਰ ਵੀਡੀਓ 'ਚ, ਧੰਨਵਾਦ। ਬਾਕੀ ਜਿਹੜਾ ਨੰਬਰ ਆ ਉਹ ਸਕਰੀਨ ਤੇ ਚਾਲੂ ਕਰ ਦਾਂਗੇ ਹਨਾ।
ਬਕਸੇ ਦੀ ਜਾਣਕਾਰੀ ਲੈਣ ਤੇ ਰੀਪਰ ਪਹਿਲਾਂ ਚੱਲ ਰਿਹਾ ਏਰੀਏ 'ਚ ਆਪਣੇ 'ਚ।
ਅੱਛਾ ਜੀ।
ਹਾਂ,
ਤੇ ਬਾਕੀ ਹੋਇਆ ਤਾਂ ਰਿਵਿਊ ਵੀ ਜੀ।
ਜੋ ਰਾਮਾ ਸਾਈਡ ਚੱਲ ਰਹੇ ਹੈਗੇ 17, 18, 19 ਮਾਡਲ।
ਠੀਕ ਹੈ ਜੀ। ਤੇ ਬਾਕੀ ਵੱਧ ਜਾਣਕਾਰੀ ਲਈ ਬਾਈ ਨਾਲ ਕੰਟੈਕਟ ਕਰ ਸਕਦੇ ਜੀ, ਨੰਬਰ ਜਿਹੜਾ ਸਕਰੀਨ ਤੇ ਚਲਾ ਦਾਂਗੇ, ਕਸਟਮਰ ਕੇਅਰ ਨੰਬਰ ਵੀ ਹੈਗਾ ਉਹ ਵੀ ਚਲਾ ਦਾਂਗੇ ਜੀ। ਬਾਕੀ ਜੇ ਕਿਸੇ ਨੇ ਲੈਣਾ ਉਹ ਡੀਲਰਸ਼ਿਪ ਦਾ ਨੰਬਰ ਇੱਕ ਸਾਈਡ ਤੇ ਚਲਾ ਦਾਂਗੇ। ਧੰਨਵਾਦ।